ਅੱਜ ਮਹਾਰਾਜ ਦੇ ਦਰਸ਼ਨ ਕਰਨ ਆਏ ਹਾਂ ਔਰ ਆਸ਼ੀਰਵਾਦ ਲੈਣ ਆਏ ਹਾਂ। ਸਾਡੀ ਫਿਲਮ ਜਿਹੜੀ ਇੱਕ ਮਾਰਚ ਨੂੰ ਰਿਲੀਜ਼ ਹੋਣ ਵਾਲੀ ਹੈ, ਪੰਜਾਬੀ ਦੀ ਪਹਿਲੀ ਹਾਰਰ ਕਾਮੇਡੀ ਫਿਲਮ, ਜਿਹਦੇ 'ਚ ਹਸਾਵਾਂਗੇ ਵੀ, ਡਰਾਵਾਂਗੇ ਵੀ, ਬੂ ਮੈਂ ਡਰ ਗਈ। ਉਹਦੇ ਵਾਸਤੇ ਆਸ਼ੀਰਵਾਦ ਲੈਣਾ ਹੈ ਕਿ ਚੜ੍ਹਦੀ ਕਲਾ ਦੇ ਵਿੱਚ ਸਾਰੀ ਟੀਮ ਦਾ ਰਵੇ ਔਰ ਫਿਲਮ ਚੱਲੇ, ਸਾਰਿਆਂ ਨੂੰ ਪਸੰਦ ਆਵੇ। ਇਹੀ ਹੈ ਜੀ ਕਿ ਮਾਲਕ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਜੋ ਵੀ ਆ ਮੰਗਾਂ ਸਾਡੀਆਂ ਸਰਕਾਰ ਵਾਸਤੇ, ਸਰਕਾਰ ਲਈ ਔਰ ਸਾਡੀਆਂ ਸਾਰੀਆਂ ਪੂਰੀਆਂ ਹੋਣ ਤੇ ਜਲਦੀ ਤੋਂ ਜਲਦੀ ਇਹ ਸੰਘਰਸ਼ ਖਤਮ ਹੋਵੇ ਔਰ ਸਾਰੇ ਸੁੱਖੀ ਸਾਂਦੀ ਆਪੋ ਆਪਣੇ ਘਰਾਂ ਨੂੰ ਜਾਣ।
ਜੀ ਮੈਮ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਹੋ, ਫਿਲਮ ਆ ਰਹੀ ਹੈ, ਉਹਦੀ ਸਫਲਤਾ ਦੀ ardas ਕਰਨ ਲਈ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਦੇਖੋ ਆਲਵੇਜ਼ ਜਦੋਂ ਵੀ ਕੋਈ ਫਿਲਮ ਆਉਂਦੀ ਹੈ ਜਾਂ ਸਾਡਾ ਕੋਈ ਵੀ ਚੰਗਾ ਕੰਮ ਹੁੰਦਾ, ਅਸੀਂ ਇੱਥੇ ਆ ਕੇ ਮੱਥਾ ਟੇਕਦੇ ਹਾਂ, ਬਾਬਾ ਜੀ ਦੇ ਦਰਬਾਰ ਦੇ ਵਿੱਚ ਹਮੇਸ਼ਾ ਹਾਜ਼ਰੀ ਲਵਾਉਂਦੇ ਹਾਂ, ਹੈ ਨਾ। ਅਤੇ ਹੁਣ ਸਾਡੀ ਫਿਲਮ ਆ ਰਹੀ ਹੈ ਅਤੇ ਸਾਡਾ ਫਰਜ਼ ਬਣਦਾ ਕਿ ਅਸੀਂ ਚੰਗੀ ਥਾਂ ਤੋਂ ਆਪਣੀ ਫਿਲਮ ਦੀ ਸ਼ੁਰੂਆਤ ਕਰੀਏ। ਅਤੇ ਅਸੀਂ ਆਪਣੀ ਜਿਹੜੀ ਮੇਰਾ ਜਿਹੜਾ ਫਸਟ ਡੇ ਆ, ਅੱਜ ਫਸਟ ਡੇ ਹੈ ਅਤੇ ਮੈਂ darbarsahib ਤੋਂ ਪ੍ਰਮੋਸ਼ਨ ਸ਼ੁਰੂ ਕਰ ਰਹੀ ਹਾਂ।
ਕਿਸ ਤਰ੍ਹਾਂ ਦਾ ਪਿਕਚਰ 'ਚ ਕੀ ਖਾਸ ਹੋਊ?
ਕਿਵੇਂ ਦਾ ਸਕੂਨ ਮਿਲਦਾ ਇੱਥੇ ਆ ਕੇ?
ਬਹੁਤ ਜ਼ਿਆਦਾ ਸਕੂਨ ਮਿਲਦਾ ਆਲਵੇਜ਼ ਜਦੋਂ ਵੀ ਆਈਦਾ। ਅਤੇ ਮੈਨੂੰ ਅੱਜ ਹੀ ਅਨੀਤਾ ਮੈਮ ਕਹਿ ਰਹੇ ਸੀ, ਕਹਿੰਦੇ ਵੀ ਜਦੋਂ ਤੂੰ ਦੁਬਾਰਾ ਆਏਂਗੀ ਨਾ, ਕਹਿੰਦੇ ਮੈਂ ਤੈਨੂੰ ਉਸ ਟਾਈਮ ਲੈ ਕੇ ਆਉਣਾ ਵੀ ਰਾਤ ਦੇ ਦੋ ਵਜੇ। ਅਤੇ ਮੈਂ ਪੱਕਾ ਹੁਣ ਪਲਾਨ ਬਣਾ ਲਿਆ ਕਿ ਜਦੋਂ ਮੈਂ ਆਉਣਾ ਅਤੇ ਉਦੋਂ ਮੈਂ ਬਹੁਤ ਅਰਲੀ ਮਾਰਨਿੰਗ ਇੱਥੇ ਆਉਣਾ ਚਾਹੁੰਦੀ ਹਾਂ ਅਤੇ ਬੈਠਣਾ ਚਾਹੁੰਦੀ ਹਾਂ ਇੱਥੇ ਆ ਕੇ।
ਜੇ ਅਸੀਂ ਪਿਕਚਰ ਦੀ ਗੱਲ ਤੁਸੀਂ
ਦੇਖੋ, ਪਿਕਚਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਕਾਮੇਡੀ ਮੂਵੀ ਆ, ਬਹੁਤ ਸਾਰੇ ਵਧੀਆ ਵਧੀਆ ਆਰਟਿਸਟ ਨੇ ਜਿਹੜੇ ਕੰਮ ਕਰ ਰਹੇ ਆ ਇਸ ਫਿਲਮ ਦੇ ਵਿੱਚ, ਅਤੇ ਅਲੱਗ ਤਰ੍ਹਾਂ ਦਾ ਕਨਸੈਪਟ ਹੈ ਜਿਹਦੇ ਵਿੱਚ ਹੋਰਰ ਵੀ ਆ ਅਤੇ ਫਨੀ ਵੀ ਆ, ਅਤੇ ਸਾਰੀਆਂ ਚੀਜ਼ਾਂ ਦਾ ਮਿਕਸ ਤੁਹਾਨੂੰ ਜਿਹੜਾ ਹੈ ਪੈਕੇਜ ਇਸ ਫਿਲਮ ਦੇ ਵਿੱਚ ਵੇਖਣ ਨੂੰ ਮਿਲੂਗਾ। ਇਸ ਫਿਲਮ ਦੀ ਮੋਹਾਲੀ, ਚੰਡੀਗੜ੍ਹ ਦੇ ਨੇੜੇ ਤੇੜੇ ਅਤੇ ਮਲੇਰਕੋਟਲਾ।
ਇਹਦੇ ਵਿੱਚ ਮੈਨੂੰ ਵੀ ਬੜਾ ਮਜ਼ਾ ਆਇਆ ਰੋਲ ਕਰਕੇ। ਥੋੜ੍ਹਾ ਹੈ ਤਾਂ ਕਾਮੇਡੀ ਹੈ, ਯੋਗਰਾਜ ਜੀ ਦੇ ਨਾਲ ਨੋਕ ਝੋਕ ਹੈ ਕਾਫੀ ਜ਼ਿਆਦਾ, ਔਰ ਫਿਰ ਭੂਤਾਂ ਜਿਹਾਂ ਦਾ ਵੀ ਸਿਲਸਿਲਾ ਸ਼ੁਰੂ ਹੋ ਜਾਂਦਾ। ਇੱਕ ਜੰਗਲ 'ਚ ਵੀ ਅਸੀਂ ਫਸ ਜਾਂਦੇ ਹਾਂ, ਸਾਨੂੰ ਰਾਹ ਰਸਤੇ ਨਹੀਂ ਲੱਭਦੇ, ਅਤੇ ਉਹ ਬੜੀਆਂ ਚੀਜ਼ਾਂ ਨੇ ਜਿਹੜੀਆਂ ਮਜ਼ੇਦਾਰ ਨੇ। ਅਸੀਂ ਕੰਮ ਕਰਦਿਆਂ ਬੜਾ ਇੰਜੋਏ ਕੀਤਾ ਅਤੇ ਮੈਨੂੰ ਲੱਗਦਾ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਪਸੰਦ ਕਰੋਗੇ।
ਤੁਹਾਡਾ ਹਰ ਰੋਲ ਫੇਮ।
ਇਹਦੇ ਵਿੱਚ ਹੈ ਤਾਂ ਬੇਸਿਕਲੀ ਕਿਉਂਕਿ ਮੈਂ ਕਰੈਕਟਰ ਆਰਟਿਸਟ ਹਾਂ ਅਤੇ ਕਿਸੇ ਦੀ ਮਾਂ ਬਣੂੰਗੀ, ਕਿਸੇ ਦੀ ਪਤਨੀ ਬਣੂੰਗੀ, ਹੈ ਨਾ। ਤਾਂ ਸੁਖੀ ਚਾਹਲ ਜੀ ਤੇ ਆਪੋਜ਼ਿਟ ਹੈ ਮੈਂ, ਉਹਨਾਂ ਦੀ ਮਦਰ ਦਾ ਰੋਲ ਹੈਗਾ ਅਤੇ ਰੌਸ਼ਨ ਦੀ ਮਦਰ ਦਾ, ਸੁਖੀ ਚਾਹਲ ਜੀ ਦੀ ਵਾਈਫ ਦਾ ਔਰ ਰੋਸ਼ਨ ਦੀ ਮਦਰ ਦਾ ਰੋਲ ਹੈਗਾ। ਔਰ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਕਿ ਅਸੀਂ ਅਜੀਬ ਜਿਹੇ ਫੰਡਿਆਂ ਦੇ ਵਿੱਚ ਫਸ ਜਾਂਦੇ ਹਾਂ ਸਾਰੇ ਪਿੰਡ ਵਾਲੇ, ਫਿਰ ਰਲ ਕੇ ਉਹਨਾਂ ਚੋਂ ਨਿਕਲਦੇ ਹਾਂ ਅਤੇ ਉੱਥੇ ਬਹੁਤ ਕਮੇਡੀ ਹੈਗੀ ਆ। ਸਾਰੇ ਸੀਕੁਐਂਸ ਜਿਹੜੇ ਨੇ ਬੜੇ ਕੋਮਿਕ ਨੇ।
ਅੱਜ ਮਹਾਰਾਜ ਦੇ ਦਰਸ਼ਨ ਕਰਨ ਆਏ ਹਾਂ ਔਰ ਆਸ਼ੀਰਵਾਦ ਲੈਣ ਆਏ ਹਾਂ। ਸਾਡੀ ਫਿਲਮ ਜਿਹੜੀ ਇੱਕ ਮਾਰਚ ਨੂੰ ਰਿਲੀਜ਼ ਹੋਣ ਵਾਲੀ ਹੈ, ਪੰਜਾਬੀ ਦੀ ਪਹਿਲੀ ਹਾਰਰ ਕਾਮੇਡੀ ਫਿਲਮ, ਜਿਹਦੇ 'ਚ ਹਸਾਵਾਂਗੇ ਵੀ, ਡਰਾਵਾਂਗੇ ਵੀ, ਬੂ ਮੈਂ ਡਰ ਗਈ। ਉਹਦੇ ਵਾਸਤੇ ਆਸ਼ੀਰਵਾਦ ਲੈਣਾ ਹੈ ਕਿ ਚੜ੍ਹਦੀ ਕਲਾ ਦੇ ਵਿੱਚ ਸਾਰੀ ਟੀਮ ਦਾ ਰਵੇ ਔਰ ਫਿਲਮ ਚੱਲੇ, ਸਾਰਿਆਂ ਨੂੰ ਪਸੰਦ ਆਵੇ।
ਇਹੀ ਹੈ ਜੀ ਕਿ ਮਾਲਕ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਜੋ ਵੀ ਆ ਮੰਗਾਂ ਸਾਡੀਆਂ ਸਰਕਾਰ ਵਾਸਤੇ, ਸਰਕਾਰ ਲਈ ਔਰ ਸਾਡੀਆਂ ਸਾਰੀਆਂ ਪੂਰੀਆਂ ਹੋਣ ਤੇ ਜਲਦੀ ਤੋਂ ਜਲਦੀ ਇਹ ਸੰਘਰਸ਼ ਖਤਮ ਹੋਵੇ ਔਰ ਸਾਰੇ ਸੁਖੀ ਸਾਂਦੀ ਆਪੋ ਆਪਣੇ ਘਰਾਂ ਨੂੰ ਜਾਣ।
ਜੀ ਮੈਮ, ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਪਹੁੰਚੇ ਹੋ, ਫਿਲਮ ਆ ਰਹੀ ਹੈ, ਉਹਦੀ ਸਫਲਤਾ ਦੀ ardas ਕਰਨ ਲਈ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਦੇਖੋ ਆਲਵੇਜ਼ ਜਦੋਂ ਵੀ ਕੋਈ ਫਿਲਮ ਆਉਂਦੀ ਹੈ ਜਾਂ ਸਾਡਾ ਕੋਈ ਵੀ ਚੰਗਾ ਕੰਮ ਹੁੰਦਾ, ਅਸੀਂ ਇੱਥੇ ਆ ਕੇ ਮੱਥਾ ਟੇਕਦੇ ਹਾਂ, ਬਾਬਾ ਜੀ ਦੇ ਦਰਬਾਰ ਦੇ ਵਿੱਚ ਹਮੇਸ਼ਾ ਹਾਜ਼ਰੀ ਲਵਾਉਂਦੇ ਹਾਂ, ਹੈ ਨਾ। ਅਤੇ ਹੁਣ ਸਾਡੀ ਫਿਲਮ ਆ ਰਹੀ ਹੈ ਅਤੇ ਸਾਡਾ ਫਰਜ਼ ਬਣਦਾ ਕਿ ਅਸੀਂ ਚੰਗੀ ਥਾਂ ਤੋਂ ਆਪਣੀ ਫਿਲਮ ਦੀ ਸ਼ੁਰੂਆਤ ਕਰੀਏ। ਅਤੇ ਅਸੀਂ ਆਪਣੀ ਜਿਹੜੀ ਮੇਰਾ ਜਿਹੜਾ ਫਸਟ ਡੇ ਆ, ਅੱਜ ਫਸਟ ਡੇ ਆ ਅਤੇ ਮੈਂ darbarsahib ਤੋਂ ਪ੍ਰਮੋਸ਼ਨ ਸ਼ੁਰੂ ਕਰ ਰਹੀ ਹਾਂ।
ਕਿਸ ਤਰ੍ਹਾਂ ਦਾ ਪਿਕਚਰ 'ਚ ਕੀ ਸਕੂਨ ਮਿਲਦਾ ਇੱਥੇ ਆ ਕੇ?
ਬਹੁਤ ਜ਼ਿਆਦਾ ਸਕੂਨ ਮਿਲਦਾ ਆਲਵੇਜ਼ ਜਦੋਂ ਵੀ ਆਈਦਾ। ਅਤੇ ਮੈਨੂੰ ਅੱਜ ਹੀ ਅਨੀਤਾ ਮੈਮ ਕਹਿ ਰਹੇ ਸੀ, ਕਹਿੰਦੇ ਵੀ ਜਦੋਂ ਤੂੰ ਦੁਬਾਰਾ ਆਏਂਗੀ ਨਾ, ਕਹਿੰਦੇ ਮੈਂ ਤੈਨੂੰ ਉਸ ਟਾਈਮ ਲੈ ਕੇ ਆਉਣਾ ਵੀ ਰਾਤ ਦੇ ਦੋ ਵਜੇ। ਅਤੇ ਮੈਂ ਪੱਕਾ ਹੁਣ ਪਲਾਨ ਬਣਾ ਲਿਆ ਕਿ ਜਦੋਂ ਮੈਂ ਆਉਣਾ ਅਤੇ ਉਦੋਂ ਮੈਂ ਬਹੁਤ ਅਰਲੀ ਮਾਰਨਿੰਗ ਇੱਥੇ ਆਉਣਾ ਚਾਹੁੰਦੀ ਹਾਂ ਅਤੇ ਬੈਠਣਾ ਚਾਹੁੰਦੀ ਹਾਂ ਇੱਥੇ ਆ ਕੇ।
ਜੇ ਅਸੀਂ ਪਿਕਚਰ ਦੀ ਗੱਲ ਤੁਸੀਂ।
ਦੇਖੋ, ਪਿਕਚਰ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੇ, ਕਾਮੇਡੀ ਮੂਵੀ ਆ, ਬਹੁਤ ਸਾਰੇ ਵਧੀਆ ਵਧੀਆ ਆਰਟਿਸਟ ਨੇ ਜਿਹੜੇ ਕੰਮ ਕਰ ਰਹੇ ਆ ਇਸ ਫਿਲਮ ਦੇ ਵਿੱਚ, ਅਤੇ ਅਲੱਗ ਤਰ੍ਹਾਂ ਦਾ ਕਨਸੈਪਟ ਹੈ ਜਿਹਦੇ ਵਿੱਚ ਹੋਰਰ ਵੀ ਆ ਅਤੇ ਫਨੀ ਵੀ ਆ, ਅਤੇ ਸਾਰੀਆਂ ਚੀਜ਼ਾਂ ਦਾ ਮਿਕਸ ਤੁਹਾਨੂੰ ਜਿਹੜਾ ਹੈ ਪੈਕੇਜ ਇਸ ਫਿਲਮ ਦੇ ਵਿੱਚ ਵੇਖਣ ਨੂੰ ਮਿਲੂਗਾ। ਇਸ ਫਿਲਮ ਦੀ ਮੋਹਾਲੀ, ਚੰਡੀਗੜ੍ਹ ਦੇ ਨੇੜੇ ਤੇੜੇ ਅਤੇ ਮਲੇਰਕੋਟਲਾ।
ਇਹਦੇ ਵਿੱਚ ਮੈਨੂੰ ਵੀ ਬੜਾ ਮਜ਼ਾ ਆਇਆ ਰੋਲ ਕਰਕੇ। ਥੋੜ੍ਹਾ ਹੈ ਤਾਂ ਕਾਮੇਡੀ ਹੈ, ਯੋਗਰਾਜ ਜੀ ਦੇ ਨਾਲ ਨੋਕ ਝੋਕ ਹੈ ਕਾਫੀ ਜ਼ਿਆਦਾ, ਔਰ ਫਿਰ ਭੂਤਾਂ ਜਿਹਾਂ ਦਾ ਵੀ ਸਿਲਸਿਲਾ ਸ਼ੁਰੂ ਹੋ ਜਾਂਦਾ। ਇੱਕ ਜੰਗਲ 'ਚ ਵੀ ਅਸੀਂ ਫਸ ਜਾਂਦੇ ਹਾਂ, ਸਾਨੂੰ ਰਾਹ ਰਸਤੇ ਨਹੀਂ ਲੱਭਦੇ, ਅਤੇ ਉਹ ਬੜੀਆਂ ਚੀਜ਼ਾਂ ਨੇ ਜਿਹੜੀਆਂ ਮਜ਼ੇਦਾਰ ਨੇ। ਅਸੀਂ ਕੰਮ ਕਰਦੇ ਹਾਂ, ਬੜਾ ਇੰਜੋਏ ਕੀਤਾ ਅਤੇ ਮੈਨੂੰ ਲੱਗਦਾ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਪਸੰਦ ਕਰੋਗੇ।
ਤੁਹਾਡਾ ਹਰ ਰੋਲ ਫੇਮ।
ਇਹਦੇ ਵਿੱਚ ਹੈ ਤਾਂ ਬੇਸਿਕਲੀ ਕਿਉਂਕਿ ਮੈਂ ਕਰੈਕਟਰ ਆਰਟਿਸਟ ਹਾਂ ਅਤੇ ਕਿਸੇ ਦੀ ਮਾਂ ਬਣੂੰਗੀ, ਕਿਸੇ ਦੀ ਪਤਨੀ ਬਣੂੰਗੀ, ਹੈ ਨਾ। ਤਾਂ ਸੁਖੀ ਚਾਹਲ ਜੀ ਤੇ ਆਪੋਜ਼ਿਟ ਹੈ ਮੈਂ, ਉਹਨਾਂ ਦੀ ਮਦਰ ਦਾ ਰੋਲ ਹੈਗਾ ਅਤੇ ਰੌਸ਼ਨ ਦੀ ਮਦਰ ਦਾ, ਸੁਖੀ ਚਾਹਲ ਜੀ ਦੀ ਵਾਈਫ ਦਾ ਔਰ ਰੋਸ਼ਨ ਦੀ ਮਦਰ ਦਾ ਰੋਲ ਹੈਗਾ। ਔਰ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਕਿ ਅਸੀਂ ਅਜੀਬ ਜਿਹੇ ਫੰਡਿਆਂ ਦੇ ਵਿੱਚ ਫਸ ਜਾਂਦੇ ਹਾਂ ਸਾਰੇ ਪਿੰਡ ਵਾਲੇ, ਫਿਰ ਰਲ ਕੇ ਉਹਨਾਂ ਚੋਂ ਨਿਕਲਦੇ ਹਾਂ ਅਤੇ ਉੱਥੇ ਬਹੁਤ ਕਮੇਡੀ ਹੈਗੀ ਆ। ਸਾਰੇ ਸੀਕੁਐਂਸ ਜਿਹੜੇ ਨੇ ਬੜੇ ਕੋਮਿਕ ਨੇ।